ਬੰਦੇ ਨੂੰ ਸਮਝਾਇਆ, ਨਹੀਂ ਸਮਝਿਆ ਨਿਰਗੁਣਿਆਰਾ। ਨਿਰਗੁਣਿਆਰੇ ਆਨੇ ਕਿਹਾ, ਇੰਨੀਆਂ ਗੱਲਾਂ ਸਮਝਾ ਦਿੱਤੀਆਂ, ਨਹੀਂ ਸਮਝਿਆ। ਇਹ ਨਹੀਂ ਸਮਝਿਆ, ਪਰ ਮੈਂ ਇਹਦੇ ਵੱਲੋਂ ਅਰਦਾਸ ਕਰਨ ਆਇਆ, ਇਹ ਭੁੱਲਣਹਾਰੇ ਕਿਰਪਾ ਕਰਿਓ, ਇਹ ਨਹੀਂ ਚੇਤੇ ਕਰਦਾ, ਇਹਨੂੰ ਬਖਸ਼ ਦਿਆ। ਦੱਸੋ, ਏਡੀ ਵੱਡੀ ਕੋਈ ਅਰਦਾਸ ਕਰ ਸਕਦਾ? ਜਦੋਂ ਅਸੀਂ ਟ੍ਰੀਟਮੈਂਟ ਕਰਾ ਕੇ ਆਏ ਹਾਂ ਬੰਗਲੌਰ, ਬਿਮਾਰ ਨਹੀਂ ਮੈਂ ਕੋਈ, ਪਰ ਕਿਉਂਕਿ ਲਗਾਤਾਰ ਬੋਲ ਬੋਲ ਕੇ, ਬੋਲ ਬੋਲ ਕੇ, ਸਫ਼ਰ ਕਰ ਕਰਕੇ, ਜਿੱਥੇ ਮੈਂ ਟ੍ਰੀਟਮੈਂਟ ਕਰਾਉਣ ਗਿਆ, ਉੱਥੇ ਹਰ ਥਾਂ ਤੇ ਬੋਰਡ ਲਿਖ ਕੇ ਲਾਏ ਸਨ, ਨੈਚੁਰੋਪੈਥੀ ਸੀ। ਉਹਨੇ ਇੱਕੋ ਗੱਲ ਲਿਖੀ ਸੀ, ਬੰਦਿਆ, ਇਹ ਸਰੀਰ ਕੂੜਾ ਪਾਉਣ ਵਾਲਾ ਡਰਮ ਨਹੀਂ, ਇਹ ਅੰਮ੍ਰਿਤ ਸਿੰਚਣ ਵਾਲਾ। ਜਿਹਨੂੰ ਅਸੀਂ ਕੂੜੇ ਦਾ ਡਰਮ ਬਣਾਈ ਬੈਠੇ। ਆਪਾਂ ਕਿੰਨਾ ਖਾਂਦੇ ਹਾਂ ਸਵੇਰ ਤੋਂ ਸ਼ਾਮ ਤੱਕ, ਕਿੰਨਾ ਜ਼ੁਲਮ ਕਰਨੇ ਪਏ ਆਪਣੇ ਉੱਤੇ। ਮੈਂ ਇਹ ਬੜੀ ਵੱਡੀ ਲੋੜ ਜੇ, ਅੱਜ ਇੰਨੀਆਂ ਬਿਮਾਰੀਆਂ ਨੇ, ਨਿੱਕੇ ਨਿੱਕੇ ਨਿਆਣੇ ਨੂੰ ਸ਼ੂਗਰ ਹੋ ਗਈ। ਜਿਹਨੇ ਸਵਾਰਿਆ, ਸਾਜਿਆ, ਫਿਰ ਸਵਾਰਿਆ, ਸਵਾਰਨ ਤੋਂ ਬਾਅਦ ਜਿਹੜੀਆਂ ਚੀਜ਼ਾਂ ਤੇਰੇ ਦ੍ਰਿਸ਼ਟਮਾਨ ਵਿੱਚ ਤੇਰੇ ਵਾਸਤੇ ਨਫ਼ਰਤ ਪੈਦਾ ਕਰ ਸਕਦੀਆਂ ਸਨ। ਆਪਾਂ ਦੋ ਤਰੀਕੇ ਨਾਲ ਖਾਂਦੇ ਹਾਂ ਜੀ। ਜਿਹੜੇ ਕਮਾਈ ਵਾਲੇ ਮਹਾਂਪੁਰਖ ਨੇ, ਉਹ ਜੀਣ, ਮਸਕੀਨ ਸਾਹਿਬ ਕਹਿੰਦੇ ਸਨ, ਉਹ ਜੀਣ ਵਾਸਤੇ ਖਾਂਦੇ ਆ। ਕੁਝ ਬੰਦੇ, ਤੁਹਾਨੂੰ ਸੱਚੀ ਦੱਸਾਂ, ਜਿਉਂਦੇ ਸਿਰਫ ਖਾਣ ਵਾਸਤੇ। ਸਾਡੇ ਤੁਹਾਨੂੰ ਰੋਟੀ ਦੀ ਤਰ੍ਹਾਂ ਖਾਣੀ ਪਈ। ਗੱਲ ਸਮਝੇ ਜੀ?
ਸਹੀ ਗੱਲ।
ਰੋਟੀ ਇਸ ਤਰ੍ਹਾਂ ਖਾਓ ਜਿਵੇਂ ਦਵਾਈ ਖਾਣੀ ਹੈ, ਸਵੇਰੇ ਸ਼ਾਮ। ਤੇ ਇਹ ਰੱਬ ਦੀਆਂ ਦਾਤਾਂ ਨੇ। ਬਿਰਧ ਭਇਆ ਉੱਪਰ ਬੈਠ ਕੋ ਦੇਣ, ਤੇਰੇ ਤੋਂ ਕੋਈ ਪੈਸੇ ਨਹੀਂ ਮੰਗਦਾ। ਮੰਜੀ ਤੇ ਬੈਠੇ ਤੇਰੇ ਮੂੰਹ 'ਚ ਨਿਆਣੇ ਚਿਮਚੇ ਪਾਉਂਦੇ ਪਏ। ਨਿਰਗੁਣਿਆਰਿਆ ਕਿਉਂ ਨਹੀਂ ਚੇਤੇ ਕਰਦਾ? ਕਿੱਡੀ ਵੱਡੀ ਬਾਤ ਹੈ ਜੀ। ਉਂਝ ਵੈਸੇ ਭਾਈ ਦਲਜੀਤ ਸਿੰਘ ਕਿਸੇ ਸ਼ਬਦ ਨੂੰ ਜ਼ਰੂਰ ਆਧਾਰ ਬਣਾ ਕੇ ਕਥਾ ਕਰਦੇ। ਮਹਾਰਾਜ ਕਹਿੰਦੇ ਨੇ, ਕਹਿੰਦੇ ਜੀ ਭਾਈ ਸਾਹਿਬ, ਤੁਹਾਡੇ ਨਾਲ ਤੇ ਬੜਾ ਪਿਆਰ ਹੈ, ਤੇ ਸਾਡੀ ਸਪਾਂਸਰ ਬਣਾ ਦਿਓ। ਫਿਰ ਮੈਂ ਝੁਕਦਾ ਝੱਕਦਾ ਕਦੀ ਕਦੀ ਕਹਿ ਦਿੰਦਾ, ਕਦੀ ਫਿਰ ਮੈਂ ਚੁੱਪ ਹੀ ਕਰ ਜਾਂਦਾ, ਸੱਚੀ ਗੱਲ।
ਸੋ ਫਿਰ ਦੁਬਾਰਾ ਬੇਨਤੀ ਹੈ, ਜੋ ਡਸਟਰ ਗੱਡੀ ਹੈ, PB 02 CA 4146 number ਹੈ ਜਿਸ ਦਾ, ਉਹ ਉਸ ਗੱਡੀ ਨੂੰ ਇੱਕ ਪਾਸੇ ਕਰ ਲਿਆ ਜਾਵੇ ਤਾਂ ਜੋ ਸੰਗਤ ਨੂੰ ਲੰਘਣ ਦੇ ਵਿੱਚ ਕੋਈ
ਵਾਰੇ ਸੀ, ਵਾਰੇ ਸੀ, ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਕਵੀਆਂ ਦੀ ਨਮਸਕਾਰ ਹੈ। ਛੋਟੀ ਵਿੱਚ ਉਮਰ ਦੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ
ਬਸ ਸੰਗਤਾਂ ਜੀ, ਇਸ ਟਾਈਮ 12ਵਾਂ ਸੀਗਾ ਤਕਰੀਬਨ, ਲਗਾਤਾਰ ਪਿਛਲੇ 12 ਸਾਲ ਤੋਂ ਇਹ ਸਮਾਗਮ ਜਿਹੜਾ ਨਿਊਜ਼ੀਲੈਂਡ ਦੀ ਸੰਗਤ ਵੱਲੋਂ ਬਾਬਾ ਜੀ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਤੇ ਸੰਗਤਾਂ ਹਰ ਸਾਲ ਇੱਕ ਵੱਡੀ ਗਿਣਤੀ ਚ ਆਉਂਦੀਆਂ। ਸੋ ਜਿੰਨਾ ਚਿਰ ਸੰਗਤਾਂ ਲਾਹਾ ਲੈ ਰਹੀਆਂ, ਕੋਸ਼ਿਸ਼ ਕਰਦੇ ਰਵਾਂਗੇ ਕਿ ਲਗਾਤਾਰ ਹਰ ਸਾਲ ਸਾਲਾਨਾ ਸਮਾਗਮ ਜਿਹੜਾ ਸਾਹਿਬਜ਼ਾਦਿਆਂ ਨੂੰ ਸਮਰਪਿਤ ਤੇ ਸ਼ਹੀਦਾਂ ਨੂੰ ਸਮਰਪਿਤ ਜਿਹੜਾ ਹੁੰਦਾ ਰਹੇ।
ਕਿਹੜੇ ਕਿਹੜੇ ਮੇਨ ਜਥੇ ਆਏ ਸੀ ਭਾਜੀ ਇੱਥੇ?
ਸ਼ੁਰੂਆਤ ਜਿਹੜੀ ਹੈ ਜੀ ਅੱਜ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸ਼ੁਭਦੀਪ ਸਿੰਘ ਜੀ ਨੇ ਕੀਤੀ ਸੀ। ਗੁਰੂ ਘਰ ਦਾ ਆਪਣਾ ਜਥਾ ਸੁਖਜਿੰਦਰ ਸਿੰਘ ਜੀ ਮੋਨੀ ਹੋਣੀਂ ਹਜ਼ੂਰੀ ਰਾਗੀ ਜਿਹੜੇ ਆ, ਉਹਨਾਂ ਨੇ ਕੀਤਾ। ਉਸ ਤੋਂ ਬਾਅਦ ਚ ਭਾਈ ਸ਼ੌਕੀਨ ਸਿੰਘ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਆਏ ਆ, ਸੁਖਪ੍ਰੀਤ ਸਿੰਘ ਜੀ ਪਲਾਸੌਰ ਵਾਲੇ, ਉਹਨਾਂ ਦਾ ਢਾਡੀ ਜਥਾ ਸੀ ਤੇ ਗਿਆਨੀ ਪਿੰਦਰਪਾਲ ਸਿੰਘ ਜੀ ਕਥਾਕਾਰ ਸਨ। ਸੋ ਇਹ ਸਾਰੇ ਜਥਿਆਂ ਨੇ ਸ਼ਮੂਲੀਅਤ ਕੀਤੀ ਹੈ।
ਸੰਗਤ ਨੂੰ ਕੀ ਮੈਸੇਜ ਹੈਗਾ?
ਬਾਕੀ ਜਿੰਨੀਆਂ ਸੰਗਤਾਂ ਨੇ ਲਾਹਾ ਲਿਆ, ਬਹੁਤ ਧੰਨਵਾਦ। ਸਾਰੀ ਸੰਗਤ ਨੇ ਬੜੇ ਪਿਆਰ ਨਾਲ ਸੁਣਿਆ। ਪਲੱਸ ਜਿਹੜਾ ਹੁਣ ਲਾਈਵ ਲਿੰਕ ਹੈ, ਉਹ 'ਤੇ ਕਾਫੀ ਜਿਹੜੀ ਸੰਗਤਾਂ ਜਿਹੜੀਆਂ ਵਿਦੇਸ਼ਾਂ ਤੋਂ ਜਿਹੜੀਆਂ ਦੇਖ ਰਹੀਆਂ ਸੀ, ਸਾਨੂੰ ਮੈਸੇਜ ਵੀ ਆ ਰਿਹਾ ਸੀ। ਸੋ ਜਿੰਨਿਆਂ ਨੇ ਲਾਹਾ ਲਿਆ, ਬਾਕੀ ਧੰਨਵਾਦ ਜੀ ਸਾਰਿਆਂ ਦਾ।